ਸਾਥੀਓ, ਮੇਰੇ ਬੱਚਿਓ, ਧੀਓ ਤੇ ਮੇਰੇ ਬਜ਼ੁਰਗੋ, ਮੇਰੇ ਹਮਸਫਰ ਵੀਰੋ, ਭੈਣੋ, ਸਾਰੇ ਜਿਹੜੇ ਇਸ ਕੁਦਰਤ ਨੂੰ ਪਿਆਰ ਕਰਦੇ ਨੇ, ਮੇਰਾ ਮਨ ਆ ਕਿ ਕੁਛ ਨਾ ਕੁਛ ਸਾਂਝਾ ਕੀਤਾ ਜਾਵੇ। ਗੁਰੂ ਸਾਹਿਬ ਸਾਨੂੰ ਕੁਛ ਸਮਝਾਉਣਾ ਕਰਦੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ। ਜਦੋਂ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪੜ੍ਹਨਾ ਸ਼ੁਰੂ ਕਰਦੇ ਹਾਂ, ਬਾਣੀ ਤੋਂ ਕੁਛ ਸਮਝਦੇ ਹਾਂ, ਤੇ ਬਾਣੀ ਜਦੋਂ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਹੁਣ ਇਹਦੇ ਵਿੱਚ ਪਹਿਲਾਂ ਹੀ ਸਭ ਕੁਝ ਲਿਖਿਆ ਹੋਇਆ ਆ ਕਿ ਬਾਣੀ ਕਿੱਥੋਂ ਆਈ, ਕਿਹਦੀ ਬਾਣੀ ਆ, ਕਿੱਦਾਂ ਉਹ ਸੈਭੰ ਹੋਇਆ, ਉਹ ਹਰ ਇੱਕ ਚੀਜ਼ ਮੂਲ ਮੰਤਰ ਦੇ ਵਿੱਚ ਦੱਸੀ ਹੋਈ ਆ, ਪਰ ਸਾਨੂੰ ਉਹਦੇ ਵਾਸਤੇ ਸਮਝਣ ਦੀ ਜ਼ਰੂਰਤ ਆ। ਹੁਣ ਆਪਾਂ ਬਹੁਤ ਹੀ ਵੱਡਾ ਇੱਕ ਜਿਹੜਾ ਲੋਕੀ ਕਹਿੰਦੇ ਕਿ ਰੱਬ ਜੂਨਾਂ 'ਚ ਨਹੀਂ ਆਉਂਦਾ, ਲੋਕੀ ਕਹਿੰਦੇ ਉਹ ਜੂਨਾਂ ਤੋਂ ਪਰੇ ਆ, ਹਨਾ, ਉਹ ਕਹਿੰਦੇ ਜੂਨ 'ਚ ਨਹੀਂ ਆਉਂਦਾ। ਪਰ ਮੈਨੂੰ ਲੱਗਦਾ ਕਿ ਇਸ ਧਰਤੀ ਦੇ ਉੱਤੇ ਕੁਛ ਇਦਾਂ ਦਾ ਹੋਇਆ, ਧਰਤੀ ਦੇ ਉੱਤੇ ਕੁਛ ਇਦਾਂ ਦਾ ਹੋਇਆ ਕਿ ਉਸ ਪਰਮਾਤਮਾ ਨੂੰ ਖੁਦ ਆਉਣਾ ਪੈ ਗਿਆ। ਹੁਣ ਇਹ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਸਾਬਤ ਕਿੱਦਾਂ ਕਰਾਂਗੇ, ਧਿਆਨ ਨਾਲ ਸੁਣਿਓ। ਜੂਨੀ, ਐੜਾ, ਦਿਮਾਗ 'ਚ ਰੱਖਿਓ ਸਤਸੰਗ ਜੀ, ਬਹੁਤ ਜ਼ਰੂਰੀ ਆ। ਅਜੂਨੀ, ਇਹਦੇ 'ਚ ਆਪਾਂ ਅਰਥ ਕਰਾਂਗੇ, ਤੈਨੂੰ ਸਮਝ ਆ ਜਾਣੀ ਕਿ ਰੱਬ ਜੂਨਾਂ ਚ ਆਉਂਦਾ ਜਾਂ ਨਹੀਂ ਆਉਂਦਾ। ਜਿੰਨੇ ਵੀ ਪ੍ਰਚਾਰਕ ਆ, ਜੋ ਕੁਝ ਵੀ ਅੱਜ ਤੱਕ ਬੋਲਿਆ ਹੋਇਆ, ਯਾਦ ਦਿਮਾਗ 'ਚ ਰੱਖਿਓ, ਜੋ ਕੁਝ ਵੀ ਕਿਸੇ ਨੇ ਕੀਤਾ ਹੋਇਆ, ਉਹ ਕੁਦਰਤ ਦੇ ਵਿੱਚ ਸੀ, ਨਹੀਂ ਸੀ, ਬਾਹਰ ਸੀ, ਉਹ ਤੋਂ ਮੈਂ ਕੁਝ ਨਹੀਂ ਲੈਣਾ ਦੇਣਾ। ਪਰ ਮੈਨੂੰ ਅੱਜ ਤੋਂ ਬਾਅਦ ਇਦਾਂ ਲੱਗਦਾ ਕਿ ਜਿਹੜੇ ਕਹਿੰਦੇ ਆ ਲੋਕ ਕਹਿੰਦੇ ਰੱਬ ਜੂਨਾਂ 'ਚ ਨਹੀਂ ਆਉਂਦਾ, ਬਾਣੀ ਦੇ ਵੱਡੇ ਵੱਡੇ ਫਿਲਾਸਫਰ, ਵੱਡੀਆਂ ਵੱਡੇ ਗੱਲਾਂ ਕਰਨ ਵਾਲੇ ਲੋਕ, ਇਹਨਾਂ ਨੂੰ ਇਹ ਤੋਂ ਸਮਝ ਆ ਜਾਊਗੀ ਜੂਨਾਂ 'ਚ ਆਉਂਦਾ ਜਾਂ ਨਹੀਂ ਆਉਂਦਾ। ਐੜਾ ਹੈਗਾ 2 ਨੰਬਰ ਤੇ, ਦਿਮਾਗ 'ਚ ਰੱਖਿਓ। 2, 13, ਅੱਗੇ ਹੈਗਾ 25। ਸ਼ਾਇਦ ਮੈਂ ਗਲਤ ਨਾ ਹੋਵਾਂ, ਆਪਾਂ ਇੱਕ ਵਾਰੀ ਪੜ੍ਹ ਲੈਂਦੇ ਹਾਂ। ਕੀ ਪੜ੍ਹਾਂਗੇ?
ਤੱਤਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ। ਨੰਨਾ 25 ਨੰਬਰ ਤੇ ਆ। ਔਰ ਇਹ ਸਾਰੀ ਤੁਸੀਂ ਥਿਊਰੀ ਜਿਹੜੀ ਦਿਮਾਗ ਦੇ ਵਿੱਚ ਰੱਖਣੀ ਆ ਕਿ ਜਿਹੜਾ ਹੁਣ ਆਪਾਂ ਕੀ ਕਰਾਂਗੇ, ਇਹਨਾਂ ਨੂੰ ਦਿਮਾਗ 'ਚ ਰੱਖਿਓ। ਦੋ ਜੋੜਨੇ, ਦੋ 13 ਦੇ ਵਿੱਚ ਪਾਉਣੇ ਕਿਉਂ ਜ਼ਰੂਰੀ ਆ? ਦੋ 13 ਦੇ ਵਿੱਚ ਪਾਉਣੇ ਕਿਉਂ ਜ਼ਰੂਰੀ ਆ? ਇਹ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ। ਇਹ ਸਿਰਫ ਮੈਂ ਤੁਹਾਨੂੰ ਦੱਸ ਰਿਹਾ ਮੂਲ ਮੰਤਰ ਜਿੱਥੋਂ ਬਾਣੀ ਸ਼ੁਰੂ ਹੁੰਦੀ ਆ, ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ। ਇਹਦਾ ਮਤਲਬ ਅਜੂਨੀ ਸੈਭੰ, ਜੋ ਰੱਬ ਆਉਂਦਾ ਜੂਨਾਂ ਦੇ ਵਿੱਚ ਤਾਂ ਬੰਦੇ ਦੇ ਥਰੂ ਆਉਂਦਾ। ਇਹ ਤਾਂ ਕਲੀਅਰ ਹੋ ਗਿਆ ਨਾ? ਹੁਣ ਆਪਾਂ ਕੀ ਕਰਾਂਗੇ, ਦਿਮਾਗ 'ਚ ਰੱਖਿਓ, ਇਹਨਾਂ ਨੂੰ ਆਪਾਂ ਸਾਰਿਆਂ ਨੂੰ ਜੋੜ ਦੇਣਾ। ਤੁਹਾਡੇ ਦਿਮਾਗ 'ਚ ਰਵੇ ਜੀ, ਜੋੜਨਾ ਹੈ ਇਹਨਾਂ ਨੂੰ। 2, 13, 15, 15 ਤੇ 25, 40। 15 ਤੇ 25, 40। ਇਹਦਾ ਮਤਲਬ ਜਿਹੜਾ ਜੂਨੀ ਅਜੂਨੀ ਸੈਭੰ ਆ, ਅਜੂਨੀ ਜਿਹੜਾ ਆ ਉਹ 40 ਆ, ਉਹ 40 ਆ। ਹੁਣ ਜੇ ਉਹ 40 ਆ ਤੇ ਉਹ ਜਿਹੜਾ ਅੱਗੇ ਸੈਭੰ ਆ, ਸੈਭੰ ਆ, ਇੰਨਾ ਕੁ ਸਮਝ ਲਓ, ਫਿਰ ਲੰਬੀ ਹੋ ਜਾਂਦੀ ਵੀਡੀਓ, ਸੁਣਦੇ ਨਹੀਂ ਤੁਸੀਂ। ਹੁਣ ਇਹ 40 ਹੋ ਗਿਆ। ਹੁਣ ਜਿੰਨੇ ਵੀ ਰਾਗੀ, ਢਾਡੀ, ਪਾਠੀ, ਕਥਾ ਕਰਨ ਵਾਲੇ ਲੋਕ, ਵਿਚਾਰਾਂ ਕਰਨ ਵਾਲੇ ਲੋਕ, ਮੇਰਾ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਉਹਨਾਂ ਨੂੰ ਆ ਜੂਨੀ ਸਮਝ ਨਹੀਂ ਆਇਆ। ਹੁਣ ਇਸ ਜੂਨੀ ਦੇ ਵਿੱਚੋਂ ਸੈਭੰ ਹੋਣਾ ਉਹਨੇ, ਆ 40 ਆ। ਹੁਣ ਤੁਸੀਂ ਆਪੇ ਹੀ ਸਮਝ ਲਓ ਵੀ 40 ਸ਼ਬਦ ਕਿਹਦੇ ਆ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਸਮਝ ਆ ਰਹੀ ਹੈ? 40 ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਦਰਜ ਆ। 16 ਰਾਗਾਂ ਵਾਲੇ, 16 ਰਾਗਾਂ ਵਾਲੇ ਦੀ ਬਾਣੀ 40 ਸ਼ਬਦਾਂ ਦੇ ਵਿੱਚ ਦਰਜ ਆ। ਹੁਣ ਇਹ ਜਿਹੜਾ ਜੂਨੀ ਹੈ 40 ਬਣ ਗਿਆ, ਤੇ ਸਾਨੂੰ ਪਤਾ ਹੋਣਾ ਚਾਹੀਦਾ ਸੀ ਇੱਥੇ, ਸਾਨੂੰ ਪਤਾ ਹੋਣਾ ਚਾਹੀਦਾ ਸੀ ਵੀ 40 ਵਾਲਾ ਕੌਣ ਹੈ, ਪਰ ਸਾਨੂੰ ਪਤਾ ਨਹੀਂ ਲੱਗਾ। ਆਪਾਂ ਪੜ੍ਹਿਆ ਵੀ ਪਰ ਮੰਨਿਆ ਨਹੀਂ। ਹੁਣ ਗੁਰੂ ਨਾਨਕ ਸਾਹਿਬ ਕੀ ਕਹਿੰਦੇ ਆ? ਗੁਰੂ ਨਾਨਕ ਸਾਹਿਬ ਸਾਨੂੰ ਇੱਕ ਬਾਣੀ ਦੇ ਵਿੱਚ ਸਮਝਾਉਣਾ ਕਰਦੇ ਨੇ, ਮਹਿਲਾ ਪਹਿਲਾ ਜੀ ਸਮਝਾਉਂਦੇ ਨੇ, ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀਵੇ ਹਰਿਆ। ਹੁਣ ਇੱਥੇ ਸਾਨੂੰ ਸਮਝ ਜਾਣਾ ਚਾਹੀਦਾ ਸੀ ਕਿ ਨਾਨਕ ਇੱਕ ਨਾਮ ਆ, ਠੀਕ ਹੈ, ਸਾਨੂੰ ਸਮਝ ਜਾਣਾ ਚਾਹੀਦਾ ਸੀ। ਫਿਰ ਉਹ ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀਵੇ ਹਰਿਆ।
ਹੁਣ ਜਦੋਂ ਆਤਮਾ ਦੀ, ਮਹਿਲਾ ਪਹਿਲਾ ਜੀ ਦੀ ਆਤਮਾ ਨੂੰ ਤਰਸ ਲੱਗੀ ਕਿ ਮੈਂ ਸੱਚ ਨੂੰ ਪਾਉਣਾ ਚਾਹੁੰਦਾ, ਤੇ ਮਹਿਲਾ ਪਹਿਲਾ ਜੀ ਨੂੰ ਕੌਣ ਮਿਲੇ ਨੇ? ਮੈਂ ਨਹੀਂ ਕਹਿ ਰਿਹਾ, ਮਹਿਲਾ ਪਹਿਲਾ ਜੀ, ਮਹਿਲਾ ਪੰਜਵਾਂ ਜੀ, ਪਹਿਲਾ ਨਾਨਕ, ਦੂਜਾ ਨਾਨਕ, ਤੀਜਾ ਨਾਨਕ, ਚੌਥਾ ਨਾਨਕ, ਪੰਜਵਾਂ ਨਾਨਕ, ਛੇਵਾਂ ਨਾਨਕ, ਮਹਿਲਾ ਨੌਵਾਂ ਜੀ। ਠੀਕ ਹੈ ਜੀ। ਉਹ ਸਾਨੂੰ ਸਮਝਾ ਰਹੇ ਨੇ, ਤਰਸ ਪਿਆ ਮੈਂ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀਵੇ ਹਰਿਆ। ਹੁਣ ਇਹਦਾ ਮਤਲਬ ਹੈ ਜਿਹੜਾ ਸਤਿਗੁਰੂ ਆ, ਉਹ 40ਆਂ ਦੇ ਵਿੱਚ ਆ। ਹੁਣ ਇਸ ਧਰਤੀ ਤੇ ਆ ਕੇ 40 ਸ਼ਬਦ ਲਿਖੇ ਹੀ ਆ ਕਿਸੇ ਨੇ, ਉਹਦਾ ਕੋਈ ਨਾਂ ਵਿੱਚ ਹੈਗਾ ਕਿ ਨਹੀਂ ਹੈਗਾ? ਮਹਿਲਾ ਪਹਿਲਾ ਜੀ ਆਰਤੀ ਦੇ ਵਿੱਚ ਲਿਖਦੇ ਨੇ, ਆਪਣੀ ਆਰਤੀ ਜਦੋਂ ਕਰਦੇ ਨੇ, ਜਿਹੜੇ ਪੰਡਤ ਸੀ, ਜਿਹੜੇ ਬ੍ਰਾਹਮਣ ਸੀ, ਜਦੋਂ ਉਹ ਆਰਤੀ ਕਰਦੇ ਸੀ, ਉਹ ਇੱਕ ਰਾਮ ਵਾਸਤੇ ਕਰਦੇ ਸੀ। ਜਿਹਨੇ ਜਨਮ ਲਿਆ, ਉਹ ਰਾਮ ਵਾਸਤੇ ਕਰਦੇ ਸੀ। ਲੇਕਿਨ ਮਹਿਲਾ ਪਹਿਲਾ ਜੀ ਕਿਹਦੇ ਵਾਸਤੇ ਆਰਤੀ ਕਰਦੇ ਨੇ? ਗਗਨ ਮੈਂ ਥਾਲ ਰੱਬ, ਦਿਮਾਗ 'ਚ ਰਵੇ ਰੱਬ, ਗਗਨ ਮੈਂ ਥਾਲ ਰੱਬ। ਮੈਂ ਤੁਹਾਨੂੰ ਸਮਝਾਉਂਦਾ ਤੁਹਾਨੂੰ, ਰੱਬ ਰਾਰਾ ਤੇ ਇੱਥੇ ਹੈਗਾ ਆ ਵਾਵਾ, ਇਹ ਹੈਗਾ ਰੱਬ। ਇਹਦੇ ਮੋਹਰੇ ਲਾ ਦਿਓ ਹੁਣ, ਕੀ ਲਾਵਾਂਗੇ? ਦਾਸ। ਮੈਂ ਨਹੀਂ ਕਹਿ ਰਿਹਾ, ਬਾਣੀ ਕਹਿ ਰਹੀ ਆ। ਮੈਂ ਤੁਹਾਨੂੰ ਸਾਰੀ ਗੱਲ ਪਹਿਲਾਂ ਹੀ ਕਲੀਅਰ ਕਰ ਚੁੱਕਾ ਆ, ਮੈਂ ਬਹੁਤ ਬਹੁਤ ਕੁਝ ਬੋਲਿਆ ਹੋਇਆ ਮੈਂ। ਰੱਬ ਦਾਸ, ਹੁਣ ਇਹ ਹੈਗਾ ਰੱਬ, ਅੱਗੇ ਹੈਗਾ ਦਾਸ। ਹੁਣ ਜੇ ਤਾਂ ਕੋਈ ਰੱਬ ਪਾ ਲਵੇ, ਰੱਬ ਨੂੰ ਸਮਝੇ, ਕੁਦਰਤ ਨੂੰ ਸਮਝੇ, ਉਹ ਦਾਸ ਜ਼ਰੂਰ ਬਣਦਾ। ਜੇ ਓਦਾਂ ਦਾਸ ਬਣੇ ਹੋਏ ਆ, ਉਹ ਨਕਲੀ ਦਾਸ ਆ। ਜਿਹੜੇ ਕਹਿੰਦੇ ਅਸੀਂ ਤੁਹਾਡੇ ਦਾਸ ਹੁੰਦੇ ਆ, ਸਿਰੇ ਦਾ ਕਰਪਟ ਬੰਦਾ। ਆਪਣੇ ਆਪ ਨੂੰ ਕਹਾਉਂਦਾ ਦਾਸ ਆ, ਪਰ ਕਰਮ ਜਿਹੜੇ ਨੇ ਸਾਰੇ ਗੁੰਡਿਆਂ ਵਾਲੇ ਨੇ। ਮੇਰੀ ਗੱਲ ਸਮਝ ਰਹੇ ਕੀ ਕਹਿ ਰਿਹਾ? ਗਗਨ ਮੈਂ ਥਾਲ ਰੱਬ। ਗੁਰੂ ਸਾਹਿਬ ਇੱਥੇ ਕਹਿ ਰਹੇ ਨੇ ਜਿਹੜੇ 40 ਸ਼ਬਦ ਨੇ, ਉਹ ਜਿਹੜਾ ਰੱਬ ਆ ਲਿਖਣ ਵਾਲਾ ਆ, ਦਾਸ ਆ, ਰੱਬ ਦਾਸ ਆ ਨਾ, 40 ਸ਼ਬਦ ਲਿਖਣ ਵਾਲਾ, ਉਹ ਸਤਿਗੁਰੂ ਆ। ਮੈਨੂੰ ਉਹ ਮਿਲਿਆ, ਜਦੋਂ ਮੈਨੂੰ ਮਿਲਿਆ, ਜਦੋਂ ਮੈਨੂੰ ਤਰਸ ਲੱਗੀ, ਮੈਨੂੰ ਮਿਲਿਆ, ਰਹਿਮਤ ਮੇਰੇ ਤੇ ਹੋ ਗਈ, ਮੈਨੂੰ ਮਿਲ ਗਿਆ। ਫਿਰ ਮੈਨੂੰ ਉਹਨੇ ਨਾਮ ਦਿੱਤਾ, ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀਵੇ ਹਰਿਆ। ਇਸ ਰੱਬ ਨੇ ਕੀ ਦਿੱਤਾ? ਨਾਨਕ, ਮੈਂ ਨਹੀਂ ਕਹਿ ਰਿਹਾ, ਬਾਣੀ ਕਹਿ ਰਹੀ ਆ। ਨਾਨਕ, ਨੰਨੇ ਨੂੰ ਕੰਨਾ, ਨੰਨੇ ਕਹਿੰਦੇ ਨਾ ਮੰਮਾ ਨਾਮ, ਮੈਂ ਨਹੀਂ ਕਹਿ ਰਿਹਾ, ਬਾਣੀ ਕਹਿ ਰਹੀ ਆ, ਨਾਨਕ ਨਾਮ। ਇੱਥੇ ਧਿਆਨ ਕਰ ਲਿਓ, 25, ਫਿਰ 25 ਤੇ 6 ਦਿਮਾਗ 'ਚ ਰਵੇ। ਇਹ ਕੁਦਰਤ ਦੇ ਵਿੱਚ ਨਾਮ ਆ ਔਰ ਉਹ ਨਾਮ ਨੂੰ ਸਮਝਣ ਵਾਸਤੇ ਕੀ ਕਰਾਂਗੇ? 25 ਤੇ 6, 31। 31 ਰਾਗਾਂ 'ਚ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆ। ਮੈਂ ਜੋ ਤੁਹਾਨੂੰ ਸਮਝਾ ਰਿਹਾ, ਦਿਮਾਗ 'ਚ ਰੱਖਿਓ। ਰਾਗ। ਤੁਹਾਨੂੰ ਕਿਤੇ ਵੀ ਨਾ ਕੋਈ ਵੇਦ ਪੜ੍ਹਨ ਦੀ ਜ਼ਰੂਰਤ ਹੈ, ਨਾ ਤੁਹਾਨੂੰ ਕਿਤੇ ਵੀ ਕੁਛ ਕਰਨ ਦੀ ਜ਼ਰੂਰਤ ਨਹੀਂ। ਬਸ 25 ਤੁਹਾਡਾ ਨਾਮ ਆ, 25 ਤੁਹਾਡਾ ਨਾਮ ਆ। ਸਾਡੇ 25 ਆ ਨਾ, ਪੰਜ ਪਿਆਰੇ ਸੀ ਨਾ, ਪੰਜ ਪਿਆਰੇ ਚੌਂ ਤੱਤਾਂ ਨਾਲ ਚੱਲਦੇ ਸੀ, ਪੰਜਵੀਂ ਉਹਨਾਂ ਦੀ ਸੋਚ। ਕੱਲੇ ਕੱਲੇ ਪਿਆਰੇ ਦੀ ਚੌਂ ਤੱਤਾਂ ਨਾਲ ਚੱਲਦੇ ਸੀ, ਪੰਜਵੀਂ ਉਹਨਾਂ ਦੀ ਸੋਚ। ਉਹਨਾਂ ਦੀ ਸੋਚ ਨੂੰ ਇਕੱਠਿਆਂ ਕਰਨ ਵਾਲਾ ਕੌਣ ਸੀ? ਦਸ਼ਮੇਸ਼ ਪਿਤਾ ਜੀ। ਉਸ ਸੋਚ ਨੂੰ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਇਕੱਠਿਆਂ ਕੀਤਾ ਹੋਇਆ ਆ, ਅੰਮ੍ਰਿਤ ਬਾਣੀ ਦੇ ਵਿੱਚ ਇਕੱਠਿਆਂ ਕੀਤਾ ਹੋਇਆ, ਪਰ ਇਹਨਾਂ ਨੇ ਬਾਣੀ ਪੜ੍ਹੀ ਨਹੀਂ। ਐਸੀ ਲਾਲ ਤੁਧ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ, ਮਾਥੇ ਛਤਰ ਧਰੇ, ਜਾ ਕੀ ਛੋਤ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਟਰੇ। ਕੌਣ ਕੌਣ ਸੀ ਜਿਹੜਾ ਮੱਥੇ ਛਤਰ ਝੱਲਦਾ ਸੀ? ਨਾਮਦੇਵ, ਕਬੀਰ, ਤਰਲੋਚਨ, ਸਧਨਾ, ਸੈਨ ਧਰੇ, ਪੰਜ। ਤੇ ਛੇਵੇਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਆਪ ਨੇ, ਜਿਹੜਾ ਨਾਮ ਸਤਿਗੁਰ ਕਬੀਰ ਜੀ, ਨਾਮਦੇਵ ਜੀ, ਸਧਨਾ ਜੀ, ਸੈਨ ਜੀ ਦੇ ਨਾਲ ਸਾਂਝਾ ਕੀਤਾ। ਇਹ ਕੁਦਰਤ ਦਾ ਨਾਮ ਹੈ ਨਾਨਕ। ਦਿਮਾਗ 'ਚ ਰਵੇ। ਮੈਂ ਫੇਰ ਬਾਰ-ਬਾਰ ਕਿਉਂ ਸਮਝਾ ਰਿਹਾ? ਕਿਉਂਕਿ ਜੂਨੀ 40 ਆ। ਇਹ ਤਾਂ ਮੈਂ ਤੁਹਾਨੂੰ ਸਿਰਫ ਅਜੇ ਮੋਟਾ-ਮੋਟਾ ਸਮਝਾ ਰਿਹਾ। ਜਦੋਂ ਕੋਈ ਤੁਹਾਡੇ ਵਿੱਚੋਂ ਵਿਦਵਾਨ ਬੰਦਾ ਆਊਗਾ, ਗੱਲਾਂ ਕਰਾਂਗੇ, ਫਿਰ ਮੈਨੂੰ ਵੀ ਕੁਛ ਪਤਾ ਲੱਗੂਗਾ ਤੁਹਾਡੇ ਤੋਂ। ਅਜੇ ਤਾਂ ਮੈਂ ਇਕੱਲਾ ਹੀ ਬੋਲੀ ਜਾਂਦਾ। ਕੋਈ ਬੋਲੋ ਕੁਛ, ਤੁਹਾਡਾ ਦਿਮਾਗ ਚੱਲਦਾ ਹੀ ਹੋਊਗਾ। ਵੱਡੇ ਪੜ੍ਹੇ ਲਿਖੇ ਲੋਕ ਆ ਤੁਸੀਂ, ਡਿਗਰੀਆਂ ਕੀਤੀਆਂ ਹੋਈਆਂ ਤੁਸੀਂ, ਮੈਂ ਕਹਿਣ ਦਾ ਮਤਲਬ 10ਵੇਂ ਦਵਾਰ ਤੱਕ ਪਹੁੰਚੇ ਹੋਏ ਆ, ਆਕਾਸ਼ ਦੇ ਵਿੱਚ ਉੱਡਣ ਵਾਲੇ ਲੋਕ ਆ, ਫਿਰ ਵੀ ਤੁਹਾਨੂੰ ਪਤਾ ਨਹੀਂ ਲੱਗ ਰਿਹਾ। ਸਮਝ ਆ ਰਹੀ ਆ? ਇਤਿਹਾਸ ਦੇ ਵਿੱਚ ਬਹੁਤ ਕੁਝ ਲੁਕਿਆ ਹੋਇਆ, ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ। ਹਰ ਇੱਕ ਚੀਜ਼ ਇਹਦੇ ਵਿੱਚੋਂ ਕੱਢ ਕੇ ਰੱਖ ਦੇਣੀ ਆ ਆਪਾਂ। ਕਦੋਂ ਬੰਦਾ ਸਿੰਘ ਬਹਾਦਰ ਹੋਏ ਨੇ, ਕਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਕੀ ਕੀਤਾ, ਗੁਰੂ ਗੋਬਿੰਦ ਸਿੰਘ ਜੀ ਕਿਉਂ ਗਏ ਨੇ ਬੰਦਾ ਸਿੰਘ ਬਹਾਦਰ ਕੋਲ, ਬੰਦਾ ਸਿੰਘ ਬਹਾਦਰ ਦੇ ਘਰ ਦੇ ਵਿੱਚ, ਉਹਦੇ ਰਾਜ ਦੇ ਵਿੱਚ ਕਿਹੜੀ ਬਾਣੀ ਪੜ੍ਹੀ ਜਾਂਦੀ ਸੀ, ਇੱਕ ਇੱਕ ਗੱਲ ਕਲੀਅਰ ਕਰਾਂਗੇ, ਹੈਨਾ? ਆਪਾਂ ਕਿਹੜਾ ਕਿਤੋਂ ਲੈਣ ਜਾਣਾ ਕੁਛ? ਕੁਛ ਵੀ ਨਹੀਂ ਕਰਨਾ ਆਪਾਂ। ਆਹ ਦੇਖੋ, ਇੱਕ ਲੱਗਾ ਹੋਇਆ, ਇੱਕ ਹਰ ਇੱਕ ਮਨੁੱਖ ਦੇ ਅੰਦਰ ਆ, ਤੇ ਬਸ ਇਹਦੇ ਨਾਲ ਆਪਣਾ ਜਿਹੜਾ ਦਿਮਾਗ ਆ ਊੜਾ, ਇਹ ਜੋੜ ਦੇਣਾ ਬਸ। ਬਸ ਆਹ ਮੇਰਾ ਰੱਬ ਤੇ ਆਹ ਮੈਂ।
ਇਹਨੂੰ ਵਿੱਚ ਪਾ ਕੇ ਕੁਦਰਤ ਦੇ ਨਾਲ ਜੁੜ ਜਾਣਾ। ਪਰ ਆਪਾਂ ਕਿਹੜਾ ਲੈਣ ਜਾਣਾ ਕਿਸੇ ਨੂੰ ਕੁਛ। ਅੱਖਾਂ ਮੇਰੀਆਂ ਇੱਥੇ ਲੱਗੀਆਂ ਹੋਈਆਂ ਆ, ਦਿਮਾਗ 'ਚ ਰੱਖ ਲਿਓ, ਠੀਕ ਆ? ਆਹ ਅੱਖਾਂ ਨੇ ਮੇਰੀਆਂ, ਠੀਕ ਆ? ਆਹ ਮੇਰਾ ਮੂੰਹ ਆ, ਸਹੀ ਹੈ ਜੀ? ਆ ਇੱਥੇ ਮੇਰੇ ਕੰਨ ਲੱਗੇ ਹੋਏ ਆ, ਇਹਨਾਂ ਨਾਲ ਮੈਂ ਸਰਵਣ ਕਰੀ ਜਾਣਾ ਤੇ ਨਾਲ ਨਾਲ ਮੈਂ ਐ ਸਰਵਣੋ ਮੇਰੇ ਸਾਚੇ ਸੁਣਨੇ ਨੂੰ ਪਠਾਏ ਸਰੀਰ ਲਾਏ ਸੁਣੋ ਸੱਚ ਬਾਣੀ। ਸਮਝ ਆ ਗਈ? ਇੰਨਾ ਹੀ ਕੰਮ ਆ, ਆਪਾਂ ਟੈਨਸ਼ਨ ਥੋੜੀ ਲੈਣੀ ਆ। ਹੈਗਾ ਤਾਂ ਮੈਂ ਹੀ ਆ ਇਹੋ, ਪਰ ਮੈਂ ਇੱਕ ਨੂੰ ਲੈ ਕੇ ਚੱਲਣਾ, ਮੈਂ ਹੋਰ ਕਿਸੇ ਨੂੰ ਨਹੀਂ ਲੈ ਕੇ ਚੱਲਣਾ। ਉਹ ਇੱਕ ਕਿਹੜਾ ਆ? 40 ਵਾਲਾ ਆ। ਮੈਂ ਨਹੀਂ ਕਹਿ ਰਿਹਾ, 40 ਸ਼ਬਦ ਲਿਖਣ ਵਾਲਾ ਜੂਨੀ ਸੈਭੰ, ਉਹ ਰੱਬ ਜੂਨਾਂ ਚ ਆਇਆ। ਜਦੋਂ ਇਸ ਧਰਤੀ ਦੇ ਉੱਤੇ ਸ਼ਰੇਆਮ ਰੱਬ ਦੇ ਨਾਮ ਤੇ ਧੰਦਾ ਹੁੰਦਾ ਸੀ, ਰੱਬ ਦੇ ਨਾਮ ਦੇ ਉੱਤੇ ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ ਸੀ, ਫਿਰ ਉਸ ਰੱਬ ਨੂੰ ਆਉਣ ਦੀ ਲੋੜ ਪਈ। ਉਹ ਦਾਸ ਬਣ ਕੇ ਜ਼ਿੰਦਗੀ ਗੁਜ਼ਾਰ ਕੇ ਗਿਆ, ਦੱਸ ਕੇ ਗਿਆ ਕਿ ਰੱਬ ਏਦਾਂ ਦਾ ਹੁੰਦਾ, ਰੱਬ ਦੇ ਕਰਮ ਏਦਾਂ ਦੇ ਹੁੰਦੇ ਆ। ਮੈਂ ਨਹੀਂ ਕਹਿ ਰਿਹਾ, ਬਾਣੀ ਕਹਿ ਰਹੀ ਆ।